ਆਪਾਂ ਤਾਂ ਬਾਗਡੋਰ ਫੜਾਦੀ ਇੱਕ ਬੰਦਾ ਜਗਾਉਂਦਾ ਸੀ ਕਿਤੇ ਚੁਟਕਲੇ ਸੁਣਾਉਂਦਾ ਸੀ ਬਣਾਤਾ ਮੁੱਖ ਮੰਤਰੀ ਨਾ ਉਹਨੂੰ ਪਰਵਾਹ ਨਾ ਫਿਕਰ ਨਾ ਕੋਈ ਤਜਰਬਾ ਉਹਨ껀 ਮੁੱਖ ਮੰਤਰੀ ਬੰਨਣਾ ਸੀ ਤੇ ਬਣ ਗਿਆ ਮੁੱਖ ਮੰਤਰੀ ਬੰਨਣਾ ਇੰਨਾ ਔਖਾ ਨਹੀਂ ਮੁੱਖ ਮੰਤਰੀ ਨਿਭਾਉਣੀ ਔਖੀ ਹੈ ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ ਹੁਣ ਕਿਉਂ ਨਿਕਲਦਾ ਉਦੋਂ ਦਾ ਇੱਥੇ ਗੱਡੀਆਂ 'ਚ ਛੱਡ ਕੇ ਗੱਲਾਂ ਜੋ ਮਰਜ਼ੀ ਬਣਾ ਲਓ ਜਿਹੜਾ ਜ਼ਿਆਦਾ ਗੱਲ ਕਰਦਾ ਨਾ ਉਹ ਸਭ ਤੋਂ ਵੱਡਾ ਠੱਗ ਹੁੰਦਾ। ਉਹ ਆਮ ਆਦਮੀ ਪਾਰਟੀ ਨੇ ਐਮਐਲਏ ਦੱਸਿਆ ਕੀ ਕਿ ਉਹਨੂੰ। ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਐ? ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਐ। ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ। ਤੁਸੀਂ ਝਾੜੂ ਨੂੰ ਵੋਟ ਪਾਈ ਐ। ਤੁਸੀਂ ਕਿਹੜਾ ਕੋਈ ਐਮਐਲਏ ਦੀ ਸ਼ਕਲ ਦੇਖੀ? ਪੰਜਾਬੀ ਐਣਾ ਕੋਈ ਮਰਜ਼ੀ ਆ ਗਿਆ। ਝਾੜੂ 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 ਐ ਹੀ ਨਹੀਂ ਪਤਾ। ਅੱਧੇ ਪੰਜਾਬ ਨੂੰ ਪਤਾ ਨਹੀਂ ਸੀ ਕਿ ਐਮਐਲਏ ਕਿਹੜਾ ਹੈ ਜਿਹਨੂੰ ਵੋਟ ਪਾ ਰਹੇ ਹੋ। ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ ਉਹਨੂੰ ਜਾ ਕੇ ਪੁੱਛ ਲਾ ਕਿ ਸ਼ਤੀ ਨੇ ਐਸਐਸਪੀ ਨੂੰ ਗੱਲ ਕਰਨਾ ਝਾੜੂ ਗੱਲ ਕਰੂਗਾ ਮੈ ਮੈਨੂੰ ਤਾਂ ਕੰਮ ਹੀ ਨਹੀਂ ਆਹ ਸਿਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੀ ਟੁੱਟ ਕੇ ਬਣ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਭਗਵੰਤ ਮਾਨ ਗਵਾਈ ਕਰੇ ਬੀਜੇਪੀ ਸਪੋਰਟ ਕਰ ਰਹੀ ਹੈ ਜਿਵੇਂ ਮਹਾਰਾਸ਼ਟਰ 'ਚ ਉਹਨਾਂ ਨੇ ਸ਼ਿਵ ਸੇਨਾ ਤੋੜੀ ਉਵੇਂ ਉਹਨਾਂ ਨੇ ਪੱਕਾ ਹੋ ਗਿਆ ਹੁਣ ਜਦੋਂ ਭਗਵਾਨਤ ਮਾਨ ਨੇ ਇੱਥੇ ਗੋਲੀਆਂ ਚੱਲੀ ਜਾ ਰਹੀਆਂ ਪੁਲਿਸ ਚੁੱਪ ਕਰਕੇ ਬੈਠੀ ਐ ਦੇਖੀ ਜਾਂਦੀ ਐ ਇੱਥੇ ਬੰਦੇ ਚੱਕ ਕੇ ਲੈ ਗੇ ਮੈਂ ਤੁਹਾਨੂੰ ਇੱਕ ਗੱਲ ਦਾ ਜ਼ਰਾ ਥੋੜੇ ਦੱਸੋ ਟੂਰ ਕਨੈਕਸ਼ਨ ਕਿੰਨੇ ਬੰਦਿਆਂ ਕੋਲ ਹੈ ਨਹੀਂ ਹੱਥ ਘੜੇ ਕਰਿਓ ਹੈ ਨਹੀਂ ਜਿਹਦੇ ਕੋਲ ਟੂਰ ਕਨੈਕਸ਼ਨ ਹੈ ਨਹੀਂ ਹੈ ਨਹੀਂ ਜੇ ਇਸ ਦਿਨ ਸਰਕਾਰ ਬਣਾ ਦੂੰ ਪਹਿਲੇ ਹਫ਼ਤੇ ਸਾਰਿਆਂ ਨੂੰ ਦੇ ਦੂੰ ਉਹ ਪਹਿਲੇ ਵੀ ਆਪਾਂ ਹੀ ਦਿੱਤੇ ਸੀ ਆ ਤਾਂ ਜਿੱਥੇ ਸੋਦੇ ਪਛਲਾ ਕਿਸ ਨੇ ਦਿੱਤੇ ਤੇ ਮੈਂ ਕਹਿੰਦਾ ਜੇ ਪੰਜਾਬ ਫੈਸਲਾ ਕਰ ਲੇ ਕੋਈ ਪਤਾ ਨਹੀਂ ਜੇ ਤੁਸੀਂ 92 ਉਹ ਪਗਲਾ ਨੂੰ ਜਿਤਾ ਸਕਦੇ ਆ ਥੋੜੀ ਤਾਂ ਆਪਣੀ ਫੌਜ ਹੈ ਤੇ ਮੈਂ ਕਹਿੰਦਾ ਮਨ ਬਣਾ ਲਓ 13 ਦੀਆਂ 13 ਜਿੱਤ ਸਕਦੇ ਆ ਸਾਨੂੰ ਤੁਹਾਡਾ ਦੁੱਖ ਤਰਦ ਪਤਾ ਹੈ ਸਾਬ ਪ੍ਰਕਾਸ਼ ਸਿੰਘ ਬਾਦਲ ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ ਅਕਾਲੀ ਦਲ ਦੀ ਉਮਰ 103 ਸਾਲ ਹੈ 103 ਸਾਲ ਵਿੱਚ 70 ਸਾਲ ਸਦਾ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦੀ ਸੇਵਾ ਕੀਤੀ 70 ਸਾਲਾਂ ਚ ਮੈਨੂੰ ਲੱਗਦਾ 40 ਸਾਲ ਤਾਂ ਥੱਲੇ ਜਮੀਨ ਤੇ ਰਹੇ ਪਿੰਡ ਬਾਦਲ ਦੇ ਸਰਪੰਚ ਸਰਪੰਚੀ ਤੋਂ ਸ਼ੁਰੂ ਕੀਤਾ ਕੰਮ ਬਲਾਕ ਸੰਮਤੀ ਦੇ ਮੈਂਬਰ ਬਣੇ ਜ਼ਿਲ੍ਹਾ ਪ੍ਰੇਸ਼ਰ ਦੇ ਮੈਂਬਰ ਬਣੇ ਐਮਐਲਏ ਬਣੇ ਪਾਰਲੀਮੈਂਟ ਮੈਂਬਰ ਬਣੇ ਸੈਂਟਰ ਦੇ ਵਜ਼ੀਰ ਬਣੇ ਤਾਂ ਤਜਰਬਾ ਆਉਂਦਾ ਆਪਾਂ ਤਾਂ ਬਾਗਡੋਰ ਫੜਾਦੀ ਇੱਕ ਬੰਦਾ ਜਗਾਉਂਦਾ ਸੀ ਕਿਤੇ ਚੁਟਕਲੇ ਸੁਣਾਉਂਦਾ ਸੀ ਬਣਾਤਾ ਮੁੱਖ ਮੰਤਰੀ ਨਾ ਉਹਨੂੰ ਪਰਵਾਹ ਨਾ ਫਿਕਰ ਹੈ ਨਾ ਕੋਈ ਤਜਰਬਾ ਉਹਨ껀 ਮੁੱਖ ਮੰਤਰੀ ਬੰਨਣਾ ਸੀ ਤਾਂ ਬਣ ਗਿਆ ਮੁੱਖ ਮੰਤਰੀ ਬੰਨਣਾ ਇੰਨਾ ਔਖਾ ਨਹੀਂ ਮੁੱਖ ਮੰਤਰੀ ਨਿਭਾਉਣੀ ਔਖੀ ਹੈ ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ ਹੈ ਹੁਣ ਕਿਉਂ ਨਿਕਲਦਾ ਓਦੋਂ ਦਾ ਇੱਥੇ ਗੱਡੀਆਂ ਤੇ ਚੜ੍ਹ ਕੇ ਗੱਲਾਂ ਜੋ ਮਰਜ਼ੀ ਮਰਾਲੋ ਜਿਹੜਾ ਜ਼ਿਆਦਾ ਗੱਲ ਕਰਦਾ ਨਾ ਸਹੀ ਤਾਂ ਉਹ ਸੱਤ ਵੱਡਾ ਠੱਗ ਹੁੰਦਾ ਹੈ ਜਿਹੜਾ ਜਿਹੜਾ ਦਿਲੋਂ ਗੱਲ ਕਰਦਾ ਹੈ ਜਿਹੜਾ ਦਿਲੋਂ ਗੱਲ ਕਰਦਾ ਹੈ ਉਹ ਹੈ ਅਸਲੀ ਇਨਸਾਨ ਤੁਸੀਂ ਆਪਣੇ ਘਰਾਂ ਜਾ ਕੇ ਦੇਖੋ ਮੈਨ ਲੱਗਦਾ ਵਤ ਵਤ ਘਰਾਂ ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ ਤੁਹਾਡੇ ਬਜ਼ੁਰਗਾਂ ਨਾ ਹੋਣੀ ਹੈ ਤੁਹਾਡੇ ਬਜ਼ੁਰਗ ਬਾਦਲ ਸਾਹਿਬ ਨਾ ਜੇਲ੍ਹਾਂ ਚ ਗਏ ਹੋਣੇ ਆਕਾਲੀ ਦਲ ਪਾਰਟੀ ਰਾਜ ਕਰਨ ਵਾਸਤੇ ਨਹੀਂ ਬਣੀ ਸੀ ਕੌਮ ਦੇ ਉੱਤੇ ਕੋਈ ਪੀੜਾ ਹੈ ਉਹਦੇ ਕੌਮ ਦੀ ਲੜਾਈ ਲੜਨ ਵਾਸਤੇ ਕਿਸਾਨੀ ਦੀ ਲੜਾਈ ਲੜਨ ਵਾਸਤੇ ਗਰੀਬ ਦੀ ਲੜਾਈ ਲੜ ਵਾਸਤੇ ਖਾਲਸਾ ਪੰਥ ਦੀ ਲੜਾਈ ਲੜਨ ਵਾਸਤੇ ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਬਣੀ ਸੀ ਜੇ ਅਸੀਂ ਇਕੱਲੇ ਰਾਜ ਕਰਨ ਵਾਸਤੇ ਬਣੇ ਹੁੰਦੇ ਤੇ ਬਾਦਲ ਸਾਹਿਬ 16 ਸਾਲ ਨਹੀਂ ਜੇਲ੍ਹਾਂ ਜਾਣਾ ਸੀ ਫਿਰ ਕੀ ਸਮਝੌਤੇ ਕਰ ਲੈਂਦੇ ਬੜੀ ਵਾਰ ਕਹਿੰਦੇ ਸੀ ਕਾਂਗਰਸ ਕਿ ਤੁਸੀਂ ਨਾ ਮੋਰਚੇ ਲਾਓ ਅਸੀਂ ਤੁਹਾਨੂੰ ਚੀਫ ਮਿਨਿਸਟਰ ਬਣਾ ਦਿੰਦੇ ਹਾਂ ਪਰ ਨਹੀਂ ਅਸੂਲਾਂ ਦੀ ਪਾਰਟੀ ਹੈ ਖਾਡੇ ਵਾਸਤੇ ਅਸੂਲ ਸਭ ਤੋਂ ਉੱਗੇ ਆ ਅੱਜ ਹਾਲਾਤ ਕੀ ਹੈ ਪੰਜਾਬ ਤੇ ਦੇਸ਼ ਦੇ ਦੇਖੋ ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ ਭਾਰਤੀ ਜਨਤਾ ਪਾਰਟੀ ਦਾ ਸਾਡੇ ਨਾਲ ਉਹਦਾ ਸਮਝੌਤਾ ਵੀ ਰਿਹਾ ਜਦੋਂ ਸਾਡਾ ਸਮਝੌਤਾ ਸੀ ਉਹ ਭਾਰਤੀ ਜਨਤਾ ਪਾਰਟੀ ਹੋਰ ਸੀ ਅੱਜ ਵਾਲੀ ਹੋਰ ਹੈ ਫਿਰ ਤੁਸੀਂ ਪੁੱਛੋਗੇ ਕਿਵੇਂ ਉਦੋਂ ਭਾਰਤੀ ਜਨਤਾ ਪਾਰਟੀ ਦੇ ਗਵਾਈ ਵਾਜਪਾਈ ਜੀ ਵਰਗੇ ਇਨਸਾਨ ਕਰਦੇ ਸੀ ਜਿਹੜੇ ਕਿਸੇ ਹਿੰਦੂ ਸਿੱਖ ਮੁਸਲਮਾਨ ਕਿਸੇ ਨਾਲ ਫਰਕ ਨਹੀਂ ਰੱਖਦੇ ਸੀ 크ਰਿਸਚੀਅਨ ਸਾਰਿਆਂ ਨੂੰ ਭਰਾ ਮੰਨ ਗੁਰ ਰੱਖਦੇ ਸੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ ਸਾਰਿਆਂ ਨੂੰ ਆਪਣਾ ਮਿਲਦੇ ਸੀ ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਆਈ ਹੈ ਆਰਐਸਐਸ ਉਹ ਕਹਿੰਦੇ ਆ ਕਿ ਅਸੀਂ ਤੇ ਹੋਰ ਕੋਈ ਨਹੀਂ ਲੋਕੀ ਦਾ ਸਰਪੰਚ ਹੀ ਨਹੀਂ ਛੱਡਦੇ ਜਦੋਂ ਕਾਨੂੰਨ ਆਇਆ ਮੰਤਰੀਪਨ ਛੱਡਿਆ ਹਰਸਿਮਰਤ ਨੇ ਅਸੀਂ ਨਾਤਾ ਵੀ ਛੱਡਿਆ ਉਹਨਾਂ ਨਾਲ ਕਿਉਂ ਕਿਉਂਕਿ ਅਸੀਂ ਪੰਜਾਬ ਤੇ ਕਿਸਾਨਾਂ ਦੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ ਕਈ ਕਹਿਣ ਲੱਗ ਜਾਂਦੇ ਆ ਕਿ ਅਸੀਂ ਕਿਸਾਨਾਂ ਦੀ ਜਥੇਬੰਦੀ ਹੈ ਜਥੇਬੰਦੀ ਹੋਏਗੀ ਕਿਸਾਨਾਂ ਦੀ ਪਰ ਉਹ ਕਿਸਾਨਾਂ ਵਾਸਤੇ ਕੀਤਾ ਕੀ ਹੈ ਜੇ ਅਸਲੀ ਹਿੰਦੁਸਤਾਨ ਚ ਕਿਸਾਨਾਂ ਦੀ ਜਥੇਬੰਦੀ ਹੈ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਕਰਕੇ ਦਿਖਾਇਆ ਤਲਵੰਡੀ ਸਾਬੋ ਵਾਲਿਓ ਯਾਦ ਕਰੋ ਤੁਹਾਡੇ ਇਥੇ ਟੇਲ ਪਾਣੀ ਕਿੰਨਾ ਇਕੱਠਾ ਹੁੰਦਾ ਸੀ ਟਿਊਬਲ ਕਨੈਕਸ਼ਨ ਮੈਨੂੰ ਯਾਦ ਹੈ ਇੱਕ ਵਾਰ ਇੱਕ ਵਾਰ ਮਾਇਆ ਆਇਆ ਕਹਿੰਦੇ ਸਾਡੇ ਪਿੱਛੇ ਨਹੀਂ ਆਉਂਦਾ ਮੈਂ ਕਿਹਾ ਕਸੀਆਂ ਚ ਮੋਗੇ ਮੋਗਿਆਂ ਦੇ ਵੀ ਟਿਊਬਲ ਲਾਇਆ ਸੀ ਲਾਇਏ ਸੀ ਤੁਹਾਡੇ ਹੈ 17 ਲੱਗੇ ਪੱਕਾ ਕਲਾਜ ਕੋਲ ਇੱਥੇ ਪਰ ਮੈਨੂੰ ਲੱਗਾ ਮੂਡ ਨਹੀਂ ਪਈ ਹੋਣੀ ਮੋਗੇ ਤੇ ਟਿਊਬਲ ਕਨੈਕਸ਼ਨ ਮੈਨੂੰ ਅਫਸਰ ਕਹਿੰਦੇ ਕਿਵੇਂ ਲੱਗਣਗੇ ਮੈਂ ਕਿਹਾ ਭੁਖ ਮੰਤਰੀ ਅਸੀਂ ਆਂ ਤੂੰ ਕੋ ਪੁੱਛਦਾ ਲਾ ਦਿਓ ਲਾ ਤੇ ਥੋੜੇ ਦੇ ਕੋ ਬਿੱਲ ਵੀ ਨਹੀਂ ਲੈਂਦਾ ਸੀ ਦੇਖੋ ਐਜੇ ਕੰਮ ਕੀਤੇ ਆ ਜਿਹੜਾ ਕੋਈ ਕਰ ਨਹੀਂ ਸਕਦਾ ਪਿੰਡ ਪਿੰਡ ਆਰੋ ਪਿੰਡ ਪਿੰਡ ਵਾਟਰ ਵਰਕਸ ਆਉਂਦੇ ਸੀ ਤੁਹਾਡੇ ਕੋਲੇ ਤੁਸੀਂ ਕਹਿੰਦੇ ਸੀ 20 ਲੱਖ ਚਾਹੀਦਾ ਸੀ 50 ਲੱਖ ਚੱਕੋ ਤੇ ਪਿਛਲੇ 10 ਸਾਲ ਚ ਕੋਈ ਦੇਖਿਆ ਕਿਤੇ ਕੈਪਟਨ ਦੇਖਿਆ ਆ ਭਗਵਾਨਤਮਨ ਦੇਖਿਆ ਝਾੜੂ ਵਾਲੇ ਕੋਈ ਆਏ ਆ ਹੁਣ ਕਹਿਣਗੇ ਖਜ਼ਾਨਾ ਖਾਲੀ ਹੈ ਸਾਡੇ ਟਾਈਮ ਕੀ ਸੀ ਇਹਨਾਂ ਦੀ ਨੀਅਤ ਖਾਲੀ ਹੈ ਇਹਨੇ ਕੰਮ ਕਰਨਾ ਨਹੀਂ ਆਪਣੇ ਇਲਾਕੇ ਵਾਸਤੇ ਸਭ ਤੋਂ ਨੇੜੇ ਕੌਣ ਹੈ ਨਾਲ ਪਿੰਡ ਬਾਦਲਾ ਹੈ ਇੱਥੋਂ ਦੀ ਸਰਕਾਰ ਹੋਏ ਇੱਥੋਂ ਦਾ ਮੁੱਖ ਮੰਤਰੀ ਹੋਏ ਆਪਾਂ ਵੋਟਾਂ ਪਾ ਕੇ ਭੇਜ ਦਿੰਨੇ ਆ ਕਿਤੇ ਪਟਿਆਲੇ ਨੂੰ ਕਿਤੇ ਕੁਦਰ ਜਿਹੜਾ ਕੋਈ ਹੁੰਦਾ ਹੀ ਨਹੀਂ ਉਹਦੇ ਬਾਅਦ ਹੁਣ ਜਿਹੜੀ ਜਿਹੜੀ ਮੈਂ ਤਿੰਨ ਪਾਰਟੀਆਂ ਦੀ ਗੱਲ ਕਰ ਰਿਹਾ ਸੀ ਚਾਰ ਪਾਰਟੀਆਂ ਇੱਕ ਤਾਂ ਕਾਂਗਰਸ ਐ ਮੇਰੇ ਕੋਲੇ ਕੱਲ ਕਈ ਮਹਾਪੁਰ ਕਾਇਸੀ ਕਈ ਸਿੰਘ ਆਏ ਸੀ ਜਿਹੜੇ ਬੜੇ ਭਜਨੀਕ ਐ ਗੱਲਾਂ ਚੱਲ ਪੀਆਂ ਮੈਂ ਇਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਲੋਕਾਂ ਦੇ ਮਨ 'ਚ ਤੁਸੀਂ ਯਾਦ ਕਰੋ ਜਦ ਬਾਦਲ ਸਾਹਿਬ ਮੁੱਖ ਮੰਤਰੀ ਗੱਲ ਪਾਤੀ ਜਮਾ ਕਿ ਬੇਅਦਬੀ ਕਾਲੀ ਦਲ ਨੇ ਕਰਾਈ ਹੈ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏ ਤੇ ਅਰਦਾਸ ਕਰਕੇ ਘਰੋਂ ਨਿਕਲੇ ਉਹ ਐਸ ਹੋ ਸਕਦਾ ਹੈ ਪਰ ਉਦੋਂ ਤੁਸੀਂ ਯਾਦ ਕਰੋ ਕਹਿੰਦੇ ਕੌਣ ਸੀ ਦਾਦੂਵਾਲ ਮੰਡ ਉਹ ਕਿੱਥੇ ਹੈ ਉਹ ਭਾਜਪਾ ਦਾ ਹੈ ਆਰਐਸਐਸ ਹੈ ਆ ਸਾਰੇ ਆਰਐਸਐਸ ਤੇ ਏਜੰਸੀਆਂ ਨੇ ਦੇਖ ਲਿਆ ਕਿ ਕੌਮ ਦੀ ਤਾਕਤ ਅਕਾਲੀ ਦਲ ਹੈ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਤਰੀਕਾ ਹੈ ਕਿ ਕਾਲੀ ਦਲ ਨੂੰ ਖਤਮ ਕਰੋ ਝੂਠ ਬੋਲਣ ਲੱਗੇ ਬੋਲਣ ਆਪ ਗੱਲਾਂ 'ਚ ਆ ਗਏ ਪਰ ਖਾਲਸਾ ਜੀ ਤੁਸੀਂ ਕਲਮਸ ਨੂੰ ਪੁੱਛਣਾ ਚਾਹਣਾ ਭੁੱਲ ਗਿਆਂ ਕੋਈ ਤੇ ਇੱਥੇ ਕੋਈ ਨੌਜਵਾਨ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਹੈ ਨੌਜਵਾਨੋ 40 ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ ਕੋਈ ਦੱਸ ਸਕਦਾ ਹੈ ਬਜ਼ੁਰਗ ਨਾ ਹੱਥ ਤੇ ਕਰ ਕਰਨ ਕੋਈ ਨੌਜਵਾਨ ਦੱਸ ਸਕਦਾ ਪਹਿਲੀ ਜੂਨ ਨੂੰ 40 ਸਾਲ ਪਹਿਲੇ ਕੀ ਹੋਇਆ ਸੀ ਇੱਕ ਬੰਦਾ ਕਹਿ ਰਿਹਾ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕਾਂਗਰਸ ਪਾਰਟੀ ਨੇ ਹਮਲਾ ਕੀਤਾ ਗੁਰੂ ਘਰ ਤੇ ਉੱਤੇ ਬੰਬ ਬਾਰੇ ਤੇ ਆਪਣੇ ਅੱਧਾ ਪਿੰਡ ਦਾ ਕਾਂਗਰਸ ਨੂੰ ਪਾ ਦਿੰਦਾ ਖਾਚਰੀ ਹੋ ਕੀ ਗਿਆ ਆਪਾਂ ਨੂੰ ਕੂਚ ਕੀ ਐ ਤੇ ਹੁਣ ਵੀ 40 ਸਾਲ ਬਾਅਦ ਉਸੇ ਦਿਨ ਵੋਟਾਂ ਪੈ ਰੀਆਂ ਹੁਣ ਜਿਹੜਾ ਸਿੱਖ ਉਥੇ ਖੜ ਕੇ ਵੋਟਾਂ ਪਾਊਗਾ ਕਾਂਗਰਸ ਨੂੰ ਉਹਨੂੰ ਆਪਾਂ ਕੀ ਕਹਾਂਗੇ ਪਹਿਲੀ ਚੋਣ ਨੂੰ ਹੁਣ ਦੂਜੇ ਪਾਸੇ ਜਦੋਂ ਦੀ ਅਸੀਂ ਭਾਜਪਾ ਛੱਡੀ ਲੱਤ ਮਾਰੀ ਤੇ ਆਪਾਂ ਕਿਸਾਨਾਂ ਨਾਲ ਕਿਸਾਨਾਂ ਨੇ ਉਹਨਾਂ ਨਾਲ ਸੰਘਰਸ਼ ਕੀਤਾ ਉਹਨਾਂ ਨੇ ਕਿਹਾ ਕਿ ਫਿਰ ਵੀ ਕਾਲੀ ਦਲ ਨੂੰ ਖਤਮ ਕਰੋ ਇਹਨਾਂ ਨੂੰ ਕਮਜ਼ੋਰ ਕਰੋ ਉਹਨਾਂ ਨੇ ਕੀ ਕੀਤਾ ਦੇਖਿਆ ਕਿ ਕਾਲੀ ਦਲ ਦੇ ਲੋਕਾਂ ਨੇ ਕਮਜ਼ੋਰ ਕਰਤਾ ਅੱਜ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਆਰਐਸਐਸ ਕਾਬੂਜ ਹੋ ਗਈ ਹੈ ਉਹਨਾਂ ਦੇ ਕੰਟਰੋਲ 'ਚ ਹੈ ਤਖਤ ਪਟਨਾ ਸਾਹਿਬ ਦੇ ਉੱਤੇ ਆਰਐਸਐਸ ਕੰਟਰੋਲ ਕਰ ਰਹੀ ਹੈ ਉਹ ਦੱਸੂਗੀ ਕਰਦੀ ਹੈ ਕੀ ਕਰਨਾ ਤੁਸੀਂ ਗਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਟਰੋਲ ਬੀਜੇਪੀ ਲੈ ਲਿਆ ਥੋੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਆਪਣਾ ਪਾਰਲੀਮੈਂਟ ਹੈ ਉਹਨੂੰ ਤੋੜਦ ਕੇ ਹਰਿਆਣਾ ਲੱਗ ਬਣਾਤਾ ਜਿਹੜੀ ਅੰਗਰੇਜ਼ ਨਹੀਂ ਕਰ ਸਕੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਕੇ ਆ ਹਾਲਾਤ ਬਣਾਤੀ ਹੈ ਤੇ ਅਗਲਾ ਨਿਸ਼ਾਨਾ ਪੰਜਾਬ ਹੈ ਇਕਤੀ ਪੰਜਾਬ ਤੇ ਵੀ ਕਬਜ਼ਾ ਕਰਨ ਲੱਗੇ ਸੀ ਆ ਬੰਗੀ ਸਾਹਿਬ ਨੂੰ ਪਤਾ ਹੈ ਜੇ ਮੈਂ ਬੀਜੇਪੀ ਲੱਗੀ ਸੀ ਮੈਂਬਰਾਂ ਦੇ ਉੱਤੇ ਪਰ ਆਪਣੇ ਦਲੇਰ ਰਹੇ ਸਾਰੇ ਜਿੱਥੇ ਕਰ ਲੈਂਦੇ ਫਿਰ ਉਹਨਾਂ ਨੇ ਫੈਸਲਾ ਕਰਨਾ ਸੀ ਅਰਦਾਸ ਕਿਵੇਂ ਕਰਨੀ ਆ ਕਦੋਂ ਕਰਨੀ ਆ ਕੀ ਕਰਨਾ ਕਿਹੜਾ ਭਾਈ ਕਿੱਥੇ ਲਾਉਣਾ ਹੈ ਕਿਵੇਂ ਕਰਨਾ ਹੁਣ ਉਹਨਾਂ ਦੇ ਹੱਥ ਕਿਉਂ ਆਪਣੀ ਗਲਤੀ ਕਰਕੇ ਯਾਰ ਮਾੜੇ ਆ ਚੰਗੇ ਆ ਪਰ ਫਿਰ ਵੀ ਥੋੜੇ ਆ ਮਾੜੇ ਆ ਚੰਗੇ ਆ ਫਿਰ ਵੀ ਥੋੜੇ ਆ ਥੋੜੀ ਫੌਜ ਹੈ ਅੱਜ ਅਮਰੀਕਾ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ ਝਾਕ ਨਹੀਂ ਸਕਦਾ ਅਮਰੀਕਾ ਤਰਫ ਕਿਉਂਕਿ ਫੌਜ ਤੋਂ ਡਰਦਾ ਆਪਣੇ ਦੇ ਹਮਲੇ ਹੋਣ ਲੱਗੇ ਕਿਉਂ ਹੋਣ ਲੱਗੇ ਕਿਉਂਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਿਸੇ ਦੀ ਹਿੰਮਤ ਜੇ ਕਾਲੀ ਦਲ ਦੀ ਸਰਕਾਰ ਹੁੰਦੀ ਤੁਹਾਡੇ ਬਾਰਡਰ ਤੇ ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਹੋਣੀ ਸੀ ਇੱਥੇ ਬੰਬ ਸੜ ਜਾਣ ਤੇ ਗੋਲੀਆਂ ਪੰਜਾਬ ਚ ਆ ਕੇ ਮਾਰ ਦੇਣ ਕਿਉਂ ਉਹਨੂੰ ਪਤਾ ਹੈ ਕਿਉਂਕਿ ਜਿਹੜਾ ਭਗਵੰਤ ਮਾਨ ਤੇ ਅਮਿਤ ਸ਼ਾਹ ਇੱਕ ਹੋ ਗਿਆ ਆ ਸਿਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੀ ਟੁੱਟ ਕੇ ਬਣ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਭਗਵੰਤ ਮਾਨ ਗਵਾਈ ਕਰੇ ਬੀਜੇਪੀ ਸਪੋਰਟ ਕਰ ਰਹੀ ਹੈ ਜਿਵੇਂ ਮਹਾਰਾਸ਼ਟਰ ਚ ਉਹਨਾਂ ਨੇ ਸ਼ਿਵ ਸੇਨਾ ਤੋੜੀ ਉਵੇਂ ਉਹਨਾਂ ਨੇ ਪੱਕਾ ਹੋ ਗਿਆ ਹੁਣ ਜਦੋਂ ਭਗਵੰਤ ਮਾਨ ਨੇ ਇੱਥੇ ਗੋਲੀਆਂ ਚੱਲੀ ਜਾ ਰਹੀਆਂ ਐ ਪੁਲਿਸ ਚੁੱਪ ਕਰਕੇ ਬੈਠੀ ਹੈ ਦੇਖੀ ਜਾਂਦੀ ਹੈ ਇੱਥੇ ਬੰਦੇ ਚੱਕ ਕੇ ਲੈ ਗਏ ਹਲੇ ਤਾਂ ਇੱਥੇ ਬਾਰਡਰ ਤੇ ਤੁਹਾਨੂੰ ਬੰਬ ਰੋਕਿਆ ਤੁਸੀਂ ਆਪਣੀ ਪਾਰਟੀ ਨੂੰ ਨਾ ਤਗੜਾ ਕੀਤਾ ਤਾਂ ਪਿੰਡਾਂ ਚੋਂ ਚੱਕ ਕੇ ਲੈ ਕੇ ਜਾਣਗੇ ਤੁਹਾਨੂੰ ਹਾਲਾਤ ਕੀ ਹੈ ਪੰਜਾਬ ਦੇ ਗੁੰਡਾਗਰਦੀ ਦਾ ਇਲਾਜ ਹੈ ਗੈਂਗਸਟਰ ਰਾਜ ਕਰੀ ਜਾਂਦੇ ਆ ਘਰ ਘਰ ਨਸ਼ਾ ਫਚਾਤਾ ਕਿਸੇ ਨੂੰ ਕੋਈ ਪਤਾ ਹੀ ਨਹੀਂ ਕੌਣ ਰਾਜ ਕਰ ਰਿਹਾ ਕੀ ਹੋ ਰਿਹਾ ਹੈ ਫਸਲਾਂ ਰੁਲੀਆਂ ਪਈਆਂ ਆ ਜਬ ਹੜਾਈ ਸੀ 1 ਰੁਪਿਆ ਨਹੀਂ ਮੁਆਵਜ਼ਾ ਕਹਿੰਦਾ ਸੀ ਬੱਕਰੀਆਂ ਦੇ ਮੁਰਗੀਆਂ ਨੂੰ ਦਊਂਗਾ ਤੇ ਕਿਹੜਾ ਬੰਦਿਆਂ ਨੂੰ ਨਹੀਂ ਦਿੱਤਾ ਮੁਆਵਜ਼ਾ ਨੇ ਆ ਤੁਸੀਂ ਯਾਦ ਕਰੋ ਤਲਵੰਡੀ ਵਾਲਾ ਨਰਮਾ ਖਰਾਬ ਹੋਇਆ ਸੀ ਬਾਦਲ ਸਾਹਿਬ ਨੇ ਕੀ ਕਿੰਨਾ ਦਿੱਤਾ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਚੋਨੇ ਮੈਨ ਕਹਨਾ ਚੋਨਾ ਹੁਣ ਗੜੇ ਆ ਹੁਣੀ ਗੜੇ ਪਏ ਆ ਆ ਖੁੱਡੀਆਂ ਜਿਹੜਾ ਮੰਤਰੀ ਇਹਨਾਂ ਦਾ ਇਹਦੇ ਪਿੰਡ ਚੋਂ 20 ਕਿਲੋਮੀਟਰ ਆਨੰਦਗੜ੍ਹ ਤੋਂ ਸ਼ੁਰੂ ਹੋਏ ਤੇ ਮੈਨ ਲੱਗਦਾ ਮੋਗੇ ਤੱਕ ਇੱਕ ਲਾਈਨ ਬਣ ਗਈ ਗੜਿਆਂ ਨੇ ਪਿੰਡ ਤੇ ਪਿੰਡ ਤਬਾਏ ਇੱਕ ਦਿਨ ਦੇਖਣ ਵੀ ਨਹੀਂ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਸੀ ਇੱਕ ਦਿਨ ਦੇਖਣ ਨਹੀਂ ਗਿਆ ਰੁਪਿਆ ਕੀ ਦੇਣਾ ਸੀ ਆ ਤਾਂ ਉਹਨਾਂ ਇਹਨਾਂ ਨੇ ਤਾਂ ਜਿਵੇਂ ਕਹਿੰਦਾ ਪੈਰ ਥੱਲੇ ਬਟੇਰਾ ਆ ਗਿਆ ਉਹ ਤਾਂ ਕਹਿੰਦਾ ਹੁਣ ਮੁੱਖ ਮੰਤਰੀ ਬਣ ਕੇ ਇਹਨਾਂ ਨੂੰ ਵੀ ਪਤਾ ਅੱਗੇ ਜਮਾਨਤ ਜਬਤ ਹੋਣੀ ਆ ਹੁਣ ਇਹਨਾਂ ਦਾ ਕੰਮ ਤੁਹਾਡੇ ਵਾਸਤੇ ਨਹੀਂ ਆ ਉਹ ਤਾਂ ਸੋਚਦੇ ਆ ਹੁਣ ਸਾਡੀ ਤਾਂ ਗੱਲ ਬਣ ਗਈ ਹੁਣ ਤਾਂ 5 ਸਾਲ ਐਸ਼ ਕਰੋ ਮੈਨੂੰ ਇੱਕ ਬੰਦਾ ਆਇਆ ਜਿਹੜਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ ਪਾਰਟੀ ਸਰੋਪਾ ਦਿੱਤਾ ਮੈਂ ਹੁਣ ਬੈਠੇ ਬੈਠੇ ਮੈਂ ਕਿਹਾ ਯਾਰ ਆਮ ਆਦਮੀ ਪਾਰਟੀ ਤੂੰ ਛੱਡੀ ਕਿਉਂ ਉਹ ਕਹਿੰਦਾ ਜੀ ਮੈਂ ਬੜਾ ਵਰਕਰ ਸੀ ਆਮ ਆਦਮੀ ਮੈਂ ਉੱਥੇ ਉਹ ਕਾਮ ਆਦਮੀ ਨੂੰ ਵੋਟਾਂ ਪਾਈਆਂ ਕਹਿੰਦਾ ਮੈਂ ਆਪਣੇ ਐਮਐਲਏ ਕੋਲੇ ਗਿਆ ਤੇ ਕਿਹਾ ਕਿ ਮੇਰਾ ਪੁਲਿਸ ਮੈਨੂੰ ਫੜਨ ਆਈ ਹੈ ਤੇ ਮੇਰਾ ਕੋਈ ਸਮੱਸਿਆ ਹੈ ਮੇਰੀ ਮਦਦ ਕਰੋ ਉਹ ਐਮਐਲਏ ਕਹਿੰਦਾ ਕਿ ਮੇਰੇ ਕੋਲੇ ਅੱਜ ਟਾਈਮ ਨਹੀਂ ਹੈ ਮੈਂ ਜਾਣਾ ਕਿਤੇ ਮੇਰੇ ਕੋਲ ਟਾਈਮ ਨਹੀਂ ਹੈ ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਤੁਸੀਂ ਕਹਿੰਦੇ ਸੀ ਸਾਰਾ ਟਾਈਮ ਹੀ ਸਾਡੇ ਕੋਲੇ ਹੈ ਹੁਣ ਕਿਉਂ ਨਹੀਂ ਵੋਟ ਪਾਉਂਦੇ ਉਹ ਆਮ ਆਦਮੀ ਪਾਰਟੀ ਨੇ ਐਮ ਐਲ اے ਨੂੰ ਦੱਸਿਆ ਕੀ ਕੀ ਉਹਨੂੰ ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਐ ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਐ ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ ਤੁਸੀਂ ਝਾੜੂ ਨੂੰ ਵੋਟ ਪਾਈ ਐ ਤੁਸੀਂ ਕਿਹੜਾ ਕੋਈ ਐਮ ਐਲ اے ਦੀ ਸ਼ਕਲ ਦੇਖੀ ਪੰਜਾਬੀ ਐਣਾ ਕੋਈ ਮਰਜ਼ੀ ਆ ਗਿਆ ਝਾੜੂ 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 ਐ ਹੀ ਨਹੀਂ ਪਤਾ ਅੱਧੇ ਪੰਜਾਬ ਨੂੰ ਪਤਾ ਨਹੀਂ ਸੀ ਕਿ ਐਮ ਐਲ اے ਕਿਹੜਾ ਜਿਹਨੂੰ ਵੋਟ ਪਾ ਰਹੇ ਹੋ ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ ਉਹਨੂੰ ਜਾ ਕੇ ਪੁੱਛ ਲਾ ਕਿ ਕੀ ਨੇ ਐਸਐਸਪੀ ਨੂੰ ਗੱਲ ਕਰਨਾ ਝਾੜੂ ਗੱਲ ਕਰੂਗਾ ਮੈ ਮੈਨੂੰ ਤਾਂ ਗੰਭੀਰ ਹੀ ਨਹੀਂ ਮੇਰੇ ਖਿਲਾਫ ਜਿਹੜਾ ਝਾੜੂ ਵਾਲਾ ਜਿੱਤਿਆ ਨਾ ਲੜਕੀਆਂ ਦਾ ਵਪਾਰ ਉਹ ਕਰਦਾ ਹੈ ਬੈਂਕ ਕੋਨੇ ਲੁੱਟਿਆ ਆਪਣਾ ਉਥੋਂ ਦਾ ਪੈਟਰੋਲ ਪੰਪ ਕੋਨੇ ਲੁਕਿਆ ਉਹਦਾ ਬਾਪ ਫਲੇ ਵੀ ਜੇਲ੍ਹ 'ਚ ਹੈ ਤੁਸੀਂ ਉਹਦਾ ਤੁਸੀਂ ਉਹਨੂੰ ਤੇ ਲੋਕੀ ਦਾ ਹੱਥ ਨਹੀਂ ਬਣਾਉਂਦੇ ਤੇ ਮੈਂ ਇੱਥੇ ਸੇਵਾ ਕਰਦ ਰਿਹਾ ਗਲੀਆਂ ਨਾਲ ਮੈਂ ਜਲਾਲਾਬਾਦ ਇੱਕ ਹਲਕਾ ਐ ਜਾ ਸੀ ਜਿਨਾ ਕੋਈ ਕੋਈ ਸੋਚ ਨਹੀਂ ਸਕਦਾ ਇਹਨਾਂ ਮਾੜਾ ਹਾਲ ਸੀ 7 ਸਾਲ ਆਜ ਮੈਂ ਨਕਸ਼ਾ ਬਣ ਲੇਤਾ ਪਰ ਨਹੀਂ ਮੈਂ ਉਹ ਹੀ ਸਵਾਲ ਪੁੱਛਿਆ ਸੀ ਜਦੋਂ ਕਿ ਤੁਹਾਡੇ ਪਿੰਡ ਚ ਮੋਗੇ ਦਾ ਟਿਊਬ ਉਹ ਤਾਂ 19 ਲਾਤੇ ਪਰ ਹੋਇਆ ਕੀ ਮੈਂ ਇੱਕ ਪਿੰਡ ਐ ਤੁਹਾਡੇ ਪਟੰਡੇ ਚ ਆਪ ਪੁੱਛੋ ਹਲਕੇ ਚ ਮੇਰੇ ਕੋਲੇ ਪਿੰਡ ਵਾਲੇ ਆਏ ਉਹ ਸਰਕਾਰੀ ਜ਼ਮੀਨ ਤੇ ਉਹ ਪਿਛਲੇ 100 ਸਾਲ ਦੇ ਬੈਠੇ ਸੀ ਉਦੋਂ ਦੀ ਜ਼ਮੀਨ ਸਾਰਾ ਪਿੰਡ ਹੀ ਕਿਸੇ ਦੇ ਨਾਂ ਜ਼ਮੀਨ ਨਹੀਂ ਸੀ ਤੇ ਨਾ ਨੌਨ ਮੰਦਾ ਸੀ ਕੁਝ ਕਰਦਾ ਸੀ ਤੇ ਮੈਨੂੰ ਕਹਿੰਦੇ ਜੀ ਜ਼ਮੀਨ ਸਾਡੀ ਸਾਰੀ ਲਵਾ ਦਿਓ ਸਾਡੇ ਨਾਂ ਕਰ ਦਿਓ ਸਾਰਾ ਪਿੰਡ ਇੱਕ ਮੋਰੀ ਡੱਪੂ ਸਾਨੂੰ ਦੇਵਾਂਗੇ ਮੈਂ ਮੈਂ ਸੈਕਟਰੀ ਨੂੰ ਬੁਲਾਇਆ ਮੈਂ ਕਿਹਾ ਲਿਆ ਤੂੰ ਕਿਰਾਣ ਸਰਕਾਰ ਸੀ ਮੈਂ ਸਾਰਿਆਂ ਦੇ ਨਾਂ ਤੇ ਰਜਿਸਟ੍ਰੇਸ਼ਨ ਕਰਾ ਕੇ ਬੜਾ ਦਿਆਂ ਉਹ ਲੈਕਸ਼ਨ ਦੇ ਬਾਅਦ ਮੈਂ ਭੁੱਲ ਗਿਆ ਉਹਦੇ ਬਾਰੇ ਮੈਂ ਭੁੱਲ ਗਿਆ ਉਹਦੇ ਇਲੈਕਸ਼ਨ ਦੇ ਬਾਰੇ ਮੈਂ ਪੁੱਛਿਆ ਆਪਣੇ ਬੰਦੇ ਨੂੰ ਮੈਂ ਕਿਹਾ ਯਾਰ ਕੀ ਹੋਇਆ ਉਥੇ ਪਿੰਡ ਦਾ ਉਹ ਕਹਿੰਦਾ 600 ਤੇ ਹਾਰੇ ਆਪਾਂ ਹੁਣ ਇੱਕ ਬਠਿੰਡਾ ਸ਼ਹਿਰ ਦੇਖ ਲਿਓ ਬਠਿੰਡਾ ਸ਼ਹਿਰ ਕੀ ਹੁੰਦਾ ਸੀ ਤੁਸੀਂ ਬਠਿੰਡੇ ਜਾਂਦੇ ਹੁੰਦੇ ਸੀ 20 ਸਾਲ ਪਹਿਲੇ ਅੱਜ ਕੀ ਹੈ ਤੁਸੀਂ ਆਪਣਾ ਇਲਾਕਾ ਦੇਖ ਲਓ ਕੋਈ ਚੀਜ਼ ਦੀ ਕਮੀ ਹੈ ਏਮਜ਼ ਵਰਗੇ ਹਸਤਾ ਲਾ ਗੇ ਸੜਕਾਂ ਦੇਖੋ ਨਜ਼ਾਰੇ ਵਾਲੀਆਂ ਅੱਛਾ ਗੁਰੂ ਦੀ ਨਗਰੀ ਤਲਵੰਡੀ ਸਭ ਉਹ ਤੱਕ ਸਾਬ ਪਹਿਲੇ ਤੁਸੀਂ ਮੱਥਾ ਟੇਕ ਜਾਂਦੇ 15 ਸਾਲ ਬਰਸਾਤਾਂ ਤਾਂ ਜਾ ਹੀ ਨਹੀਂ ਸਕਦੇ ਸੀ ਟੋਏ ਏਡੇ ਏਡੇ ਹੁੰਦੇ ਸੀ ਖੁੱਪ ਜਾਂਦੇ ਸੀ ਗੱਡੀਆਂ ਖੁੱਪ ਜਾਂਦੀਆਂ ਸੀ ਬਾਦਲ ਸਾਹਿਬ ਨੇ ਜਿੰਨੇ ਤੱਕ ਤੱਕ ਸਾਬ ਹੈ ਸ਼ਹਿਰਾਂ ਨੂੰ ਡਿਵੈਲਪ ਕੀਤਾ ਪੰਜਾਬ ਨੂੰ ਡਿਵੈਲਪ ਕੀਤਾ ਕੋਈ ਚੀਜ਼ ਦੀ ਕਮੀ ਛੱਡੀ ਨਹੀਂ ਛੋਟੇ ਛੋਟੇ ਚਾਹ ਪੀਣ ਕਿਤੇ ਪਰ ਆਪਾਂ ਗੱਲਾਂ 'ਚ ਆ ਆ ਕੇ ਮੈਂ ਉਹੀ ਬੇਨਤੀ ਕਰਦਾ ਹੁਣ ਤਜਰਬੇ ਕਰਨੇ ਛੱਡ ਦਿਓ ਬਹੁਤ ਕਰ ਲੇ ਆ ਆਪਣੇ ਤੋਂ ਸਿਆਣੇ ਗੁਜਰਾਤੀ ਐ 30 ਸਾਲ ਹੋ ਗਏ ਗੁਜਰਾਤੀਆਂ ਨੂੰ ਲਗਾਤਾਰ ਮੋਦੀ ਮੋਦੀ ਕਰੀ ਜਾਂਦੇ ਭਾਵੇਂ ਜੋ ਮਰਜ਼ੀ ਆ ਜਾਣ ਆ ਝਾੜੂ ਵਾਲੇ ਠੱਗ ਉੱਥੇ ਵੀ ਗਏ ਸੀ ਗੱਲ ਨਹੀਂ ਬਣੀ ਉਹ ਕਹਿੰਦੇ ਸਾਡੇ ਲੋੜ ਹੀ ਨਹੀਂ ਯਾਰ ਤੁਹਾਨੂੰ ਅਕਾਲੀ ਦਲ ਦੇ ਬਗੇ ਲੋੜ ਹੀ ਕੀ ਐ ਥੋਡੀ ਫੌਜ ਐ ਥੋਡੀ ਪਾਰਟੀ ਐ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਐ ਜਿਹਨੂੰ ਮਰਜ਼ੀ ਜਾ ਕੇ ਬਾਹ ਫੜ ਕੇ ਕੰਮ ਕਰਾ ਸਕਦੇ ਹੋ ਜਦੋਂ ਕਾਲੀ ਦਲ ਦੀ ਸਰਕਾਰ ਮਤਲਬ ਥੋੜੀ ਸਰਕਾਰ ਹੈ ਆ ਝਾੜੂ ਵਾਲੇ ਆ ਜਨ ਕਾਂਗਰਸ ਆ ਜਨ ਐਂ ਲੱਗਦਾ ਕੋਈ ਅੰਗਰੇਜ਼ਾਂ ਦੀ ਸਰਕਾਰ ਹੈ ਗੱਲ ਹੈ ਕਿ ਨਹੀਂ ਦੀ ਹਰੇ ਤਾਂ ਤੁਸੀਂ ਆਪ ਹੀ ਬ੍ਰੇਕਾਂ ਲਾ ਦੀਆਂ ਜੇ ਬ੍ਰੇਕ ਨਾਲ ਆਉਂਦੇ ਆ 10 ਸਾਲ ਮਿਲ ਜਾਂਦੇ ਇੱਥੇ ਹੀ ਕਾਰਖਾਨੇ ਲੱਗ ਜਨ ਸੀ ਟੈਕਸਟਾਈਲ ਬਿਲਸ ਆਈਟੀ ਥਿੰਗ ਐ ਇਤਨੇ ਹੀ ਲਈ ਆਉਂਦੇ ਸੀ ਤੁਸੀਂ ਬ੍ਰੇਕਾਂ ਬ੍ਰੇਕਾਂ ਲਾ ਦੀਆਂ ਇੱਥੇ ਰੁਕ ਜਾਓ ਉਹ ਹੁਣ ਨਾ ਕਿਸੇ ਦੀ ਗੱਲ ਚ ਆ ਜਾਓ ਫਿਕ ਫਿਕ ਤੋ ਐਸ ਕਰਕੇ ਹੁਣ ਇੱਕੋ ਇੱਕ ਬੇਨਤੀ ਐ ਦੇਖੋ ਪੰਜਾਬ ਨੂੰ ਬਚਾ ਲਓ ਆਪਣਾ ਘਰ ਪੰਜਾਬ ਐ ਇਹਨਾਂ ਨੂੰ ਕੀ ਫਰਕ ਪੈਂਦਾ ਡੁੱਬ ਜੇ ਬੀਜੇਪੀ ਨੂੰ ਕੀ ਫਰਕ ਪੈਂਦਾ ਕਾਂਗਰਸ ਨੂੰ ਕੀ ਫਰਕ ਪੈਂਦਾ ਝਾੜੂ ਵਾਲੇ ਤਾਂ ਜਮ ਐ ਨਹੀਂ ਪੈਂਦਾ ਇਹਨਾਂ ਨੇ ਤਾਂ ਮੈਂ ਤੈਨੂੰ ਅੱਜ ਦੱਸ ਝਾੜੂ ਵਾਲੇ ਨੇ ਤਾਂ ਆਪਣਾ ਬੋਰੀ ਬਿਸਤਰਾ ਪੁੱਟ ਕੇ ਇਲੈਕਸ਼ਨ ਵਾਲ ਕੇ ਤੇ ਹੋਰ ਚਲੇ ਜਾਣਗੇ ਇਹਨਾਂ ਕਿਤੇ ਇੱਥੇ ਤੇ ਗੱਲ ਬੰਦ ਹੀ ਨਹੀਂ ਹੋਰ ਕਿਤੇ ਦੁਕਾਨ ਖੋਲੋ ਜਾ ਕੇ ਅਜੇ ਤਾਂ ਰਹਿਣਾ ਇੱਥੇ ਐ ਸੋ ਐਸ ਕਰਕੇ ਜੇ ਵਾਪਸ ਤੁਸੀਂ ਪੈਨਸ਼ਨਾਂ ਚਾਲੂ ਕਰਾਉਣੀ ਐ ਵਾਪਸ ਆਟਾ ਦਾ ਵਾਪਸ ਘਰ ਘਰ ਆਏ ਵਾਪਸ ਸ਼ਗਨ ਸਕੀਮ ਚਾਲੂ ਹੋਏ ਵਾਪਸ ਐਸੀ ਨੂੰ ਸਕਾਲਰਸ਼ਿਪ ਮਿਲੇ ਵਾਪਸ ਤੁਹਾਡੇ ਪਿੰਡਾਂ ਚ ਗ੍ਰਾਂਟ ਆਉਣ ਮੈਂ ਤੁਹਾਨੂੰ ਇੱਕ ਗੱਲ ਦਾ ਥੋੜੇ ਦੱਸੋ ਟੂਰ ਕਨੈਕਸ਼ਨ ਕਿੰਨੇ ਬੰਦੇ ਕੋਲ ਹੈ ਨਹੀਂ ਹੱਥ ਘੜੇ ਕਰਿਓ ਹੈ ਨਹੀਂ ਜਿਹਦੇ ਕੋਲ ਟੂਰ ਕਨੈਕਸ਼ਨ ਹੈ ਨਹੀਂ ਹੈ ਨਹੀਂ ਜਿਸ ਦਿਨ ਸਰਕਾਰ ਬਣਾ ਦਊ ਪਹਿਲੇ ਹਫਤੇ ਸਾਰਿਆਂ ਨੂੰ ਦੇ ਦਊ ਉਹ ਪਹਿਲੇ ਵੀ ਆਪਾਂ ਹੀ ਦਿੱਤੇ ਸੀ ਆ ਦੱਸੋ ਦੇ ਪਛਲਾ ਕਿਸ ਨੇ ਦਿੱਤੇ ਪਰ ਹੁਣ ਤੁਹਾਡੇ ਹੱਥ ਹੈ ਉਹ ਜਿਹੜੇ ਬ੍ਰੇਕ ਤੇ ਪੈੜ ਰੱਖਿਆ ਸੀ ਨਾ ਬ੍ਰੇਕ ਤੇ ਚੱਕ ਕੇ ਹੁਣ ਐਕਸਲੇਟਰ ਤੇ ਰੱਖ ਦੋ ਕਿ ਕੱਲੀ ਦਿਲ ਦੇ ਸਪੀਡ ਪੜਾ ਦਿਓ ਸੋ ਆ ਜਿਹੜੀ ਲੜਾਈ ਹੁਣ ਥੋਡੀ ਲੜਾਈ ਹੈ ਆ ਤੁਹਾਡੇ ਪਿੰਡਾਂ ਦੀ ਗਰੀਬ ਦੀ ਕਿਸਾਨ ਦੀ ਮਜ਼ਦੂਰ ਦੀ ਲੜਾਈ ਹੈ ਇਹਨਾਂ ਦਿੱਲੀ ਵਾਲੇ ਚੋਰਾਂ ਦੇਖ ਲਾ ਆ ਸਾਰੇ ਦਿੱਲੀ ਵਾਲੇ ਹੋ ਜਈ ਹੈ ਇਹਨਾਂ ਨੂੰ ਆਪਾਂ ਪੜਨਾਂ ਦੀਏ ਜਿਵੇਂ ਪਹਿਲੀ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ ਉਵੇਂ ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰ ਦਈਏ ਕੋਈ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪਿੰਡ ਚ ਪੈਣ ਦੇਣੀ ਆਪਾਂ ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਕਾਲੀ ਦਲ ਲਈਏ ਤੇ ਮੈਂ ਤਨਮਾਨ ਕਰਦਾ ਸਾਰੀ ਲੀਡਰਸ਼ਿਪ ਦਾ ਬਹੁਤ ਵਧੀਆ ਕਟ ਕੀਤਾ ਹੈ ਬੜੀ ਖੁਸ਼ੀ ਹੈ ਰਵੀਪ੍ਰੀਤ ਵੀ ਹੁਣ ਆਪਣੇ ਪਰਿਵਾਰ ਦਾ ਮੇਰਾ ਸਾਡੇ ਦਾ ਮੈਂ ਤੁਹਾਨੂੰ ਦੱਸਾਂ ਮੇਰੇ ਸਾਲੇ ਨਾਲ ਦਾ ਬਹੁਤ ਇੱਠੇ ਡੇ ਇਕੱਠੇ ਪੜੇ ਆ ਇਕੱਠੇ ਬਸ ਹੋਰ ਨਹੀਂ ਪੁੱਛਦਾ ਸੋ ਸੋ ਆ ਹੈ ਸੋ ਮੈਂ ਸਾਡੇ ਪਰਿਵਾਰ ਦਾ ਜੀ ਹੈ ਤੇ ਬੰਗੀ ਸਾਹਿਬ ਦਾ ਸਾਡੇ ਬਲ ਬਾਦਲ ਸਾਹਿਬ ਦਾ ਮਤਲਬ ਪੱਕੇ ਉਹ ਦੱਸਾਂ ਕੀ ਨਰ ਬੰਦੇ ਆ ਅਕਾਲੀ ਦਲ ਨੇ ਦੱਸਾਂ ਕੀ ਥੋੜੇ ਕਰਕੇ ਤਾਂ ਅਕਾਲੀ ਖੜਾ ਸਾਡੇ ਤਰ੍ਹਾਂ ਤਾਂ ਬੜੇ ਫੌਜਾਂ ਆਈਆਂ ਮਾਰਨ ਵਾਸਤੇ ਆਪਣੇ ਬੰਦੇ ਹੀ ਤਗੜੇ ਆ ਘੜੇ ਲੱਗੇ ਰਹੇ ਚਲੋ 2 ਦਿਨ 5-7 ਸਾਲ ਪਿੱਛੇ ਹੋ ਜਾਈਦਾ ਪਰ ਫਿਰ ਫੌਜਾਂ ਹੁਣ ਮੈਂ ਦੇਖਿਆ ਮਾਦ ਨੂੰ ਅੱਜ ਦੱਸਦਾ 13 ਸੀਟਾਂ ਤੋਂ ਅੱਜ ਦੀ ਤਰੀਕ ਮੈਨਾਂ 10 ਤੋਂ ਵੱਧਾ ਪੱਕਾ ਨਹੀਂ ਜਿੱਤਾਂਗੇ ਤੇ ਮੈਂ ਕਹਿੰਦਾ ਜੇ ਪੰਜਾਬ ਫੈਸਲਾ ਕਰ ਲੈ ਕੋਈ ਪਤਾ ਨਹੀਂ ਜੇ ਤੁਸੀਂ 92 ਉਹ ਪਗਲਾ ਨੂੰ ਜਿਤਾ ਸਕਦੇ ਆ ਥੋੜੀ ਤਾਂ ਆਪਣੀ ਫੌਜ ਹੈ ਤੇ ਮੈਂ ਕਹਿੰਦਾ ਮਨ ਬਣਾ ਲਓ 13 ਦੀਆਂ 13 ਜਿੱਤ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ